ਠੰਡ ਦੇ ਮੌਸਮ ਵਿੱਚ ਏਸੀ ਬਣ ਜਾਣਾ ਸੀ ਕਾਲ, ਤੁਸੀਂ ਵੀ ਰੱਖੋ ਧਿਆਨ, ਹੋ ਜਾਓ ਸਾਵਧਾਨ। ਅਕਸਰ ਹੀ ਸਿਆਲਾਂ ਵਿੱਚ ਏਸੀ ਬੰਦ ਕਰ ਦਿੱਤੇ ਜਾਂਦੇ ਨੇ, ਪਰ ਕਈ ਵਾਰ ਨਿੱਕੀ ਜਿਹੀ ਅਣਗਹਿਲੀ ਕਾਰਨ ਵੱਡਾ ਭਾਣਾ ਵਾਪਰ ਸਕਦਾ ਏ, ਜਿਵੇਂ ਕਿ ਇਸ ਪਰਿਵਾਰ ਨਾਲ ਹੋਇਆ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਏਸੀ ਵਿੱਚੋਂ ਸੱਪ ਕੱਢਿਆ ਜਾ ਰਿਹਾ ਏ। ਦਰਅਸਲ ਇਸ ਪਰਿਵਾਰ ਨੇ ਜੋ ਏਸੀ ਲਗਵਾਇਆ ਸੀ ਅਤੇ ਜਿੱਥੋਂ ਇਸ ਦਾ ਆਊਟਡੋਰ ਵਾਲਾ ਪੈਪ ਕੱਢਿਆ ਹੋਇਆ ਸੀ, ਉਸ ਥਾਂ ਨੂੰ ਇਸ ਪਰਿਵਾਰ ਨੇ ਕੱਪੜੇ ਨਾਲ ਬੰਦ ਕੀਤਾ ਹੋਇਆ ਸੀ, ਜਿੱਥੋਂ ਕਿ ਇੱਕ ਸੱਪ ਕਮਰੇ ਦੇ ਵਿੱਚ ਲੱਗੇ ਏਸੀ ਵਿੱਚ ਆ ਗਿਆ। ਦਰਅਸਲ ਜਦੋਂ ਇਸ ਪਰਿਵਾਰ ਦੇ ਬੱਚੇ ਨੇ ਦੇਖਿਆ ਕਿ ਕਿਸੇ ਚੀਜ਼ ਦੀ ਪੂਛ ਏਸੀ ਵਿੱਚ ਦਿਖਾਈ ਦੇ ਰਹੀ ਏ, ਤਾਂ ਉਸਨੇ ਜਾ ਕੇ ਆਪਣੇ ਡੈਡੀ ਨੂੰ ਦੱਸਿਆ, ਜਿਸ ਤੋਂ ਬਾਅਦ ਪਤਾ ਲੱਗਿਆ ਕਿ ਇਹ ਇੱਕ ਸੱਪ ਏ ਤੇ ਮੌਕੇ ਤੇ ਇੱਕ ਸੱਪ ਫੜਨ ਵਾਲੇ ਨੂੰ ਬੁਲਾਇਆ ਗਿਆ। ਦਰਅਸਲ ਜਿੱਥੇ ਇਸ ਪਰਿਵਾਰ ਨੇ ਕੱਪੜਾ ਲਗਾਇਆ ਹੋਇਆ ਸੀ, ਕੱਪੜਾ ਉੱਥੋਂ ਨਿਕਲ ਗਿਆ, ਜਿਸ ਕਰਕੇ ਇਹ ਸੱਪ ਉੱਥੋਂ ਅੰਦਰ ਆ ਗਿਆ। ਸੋ ਤੁਸੀਂ ਵੀ ਇਹ ਗਲਤੀ ਭੁੱਲ ਕੇ ਨਾ ਕਰਿਓ, ਕਿਉਂਕਿ ਅਕਸਰ ਹੀ ਠੰਡ ਵਿੱਚ ਕਈ ਤਰ੍ਹਾਂ ਦੇ ਕੀੜੇ ਮਕੌੜੇ ਜਾਂ ਸੱਪ ਗਰਮ ਥਾਵਾਂ ਵੱਲ ਜਾਂਦੇ ਨੇ, ਖਾਸ ਕਰ ਘਰਾਂ ਵੱਲ ਜ਼ਿਆਦਾ ਆਉਂਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।